ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਸਰੀ 'ਚ Kapil Sharma ਦੇ ਕੈਫੇ ਤੇ ਤੀਜੀ ਵਾਰ ਚੱਲੀਆਂ ਗੋਲੀਆਂ, ਗੋਲਡੀ ਢਿੱਲੋਂ ਤੇ ਕੁਲਵੀਰ ਸਿੱਧੂ ਨੇ ਲਈ ਗੋਲੀਬਾਰੀ ਦੀ ਜ਼ਿੰਮੇਵਾਰੀ। ਨਵੇਂ ਐਕਸਪ੍ਰੈਸ ਐਂਟਰੀ ਡਰਾਅ 'ਚ ਹਜ਼ਾਰਾਂ ਹੈਲਥ ਕੇਅਰ ਪੇਸ਼ੇਵਰਾਂ ਨੂੰ ਸੱਦਾ। ਹੈਲਥ ਕੇਅਰ ਡਰਾਅ ਇਸ ਅਕਤੂਬਰ 'ਚ ਚੌਥਾ ਐਕਸਪ੍ਰੈਸ ਐਂਟਰੀ ਡਰਾਅ। Canada ਨੇ ਰੋਕਿਆ ਦੋ ਦਸ਼ਮਲਵ ਪੰਜ ਪੰਜ ਲੱਖ ਵਿਦੇਸ਼ੀ ਨਾਗਰਿਕਾਂ ਦਾ ਦਾਖਲਾ, ਸਟੱਡੀ ਤੇ ਵਰਕ ਪਰਮਿਟ ਅਰਜ਼ੀਆਂ ਤੇ ਚੱਲ ਰਹੀ ਹੈ ਕੈਂਚੀ। ਕੈਨੇਡੀਅਨ ਤੇ ਅਮਰੀਕੀ ਅਧਿਕਾਰੀਆਂ ਵਿਚਾਲੇ ਗੱਲਬਾਤ ਜਾਰੀ, ਕੁਝ ਖਾਸ ਆਰਥਿਕ ਸੈਕਟਰਾਂ ਤੇ ਸਮਝੌਤੇ ਦੀ Canada ਸਰਕਾਰ ਨੂੰ ਆਸ। Canada ਦੇ ਸਰੀ 'ਚ ਕਮੇਡੀਅਨ Kapil Sharma ਦੇ Kap's Cafe ਤੇ ਗੋਲੀਬਾਰੀ ਦੀ ਇੱਕ ਹੋਰ ਘਟਨਾ ਵਾਪਰੀ ਹੈ। ਰਿਪੋਰਟਾਂ ਅਨੁਸਾਰ ਕੈਫੇ 'ਚ ਤਿੰਨ ਗੋਲੀਆਂ ਚਲਾਈਆਂ ਗਈਆਂ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਗੋਲਡੀ ਢਿੱਲੋਂ ਤੇ ਕੁਲਵੀਰ ਸਿੱਧੂ ਨੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਦਿਆਂ ਉਹਨਾਂ ਨੇ ਲਿਖਿਆ ਕਿ Kap's Cafe ਤੇ ਚਲਾਈਆਂ ਗਈਆਂ ਤਿੰਨ ਗੋਲੀਆਂ ਦੀ ਜ਼ਿੰਮੇਵਾਰੀ ਲੈਂਦੇ ਹਾਂ। ਸਾਡੀ ਆਮ ਜਨਤਾ ਨਾਲ ਕੋਈ ਦੁਸ਼ਮਣੀ ਨਹੀਂ ਹੈ, ਜਿਨ੍ਹਾਂ ਨਾਲ ਸਾਡਾ ਝਗੜਾ ਏ ਉਹਨਾਂ ਨੂੰ ਸਾਡੇ ਤੋਂ ਦੂਰ ਰਹਿਣਾ ਚਾਹੀਦਾ ਹੈ। ਜੋ ਲੋਕ ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਲ ਨੇ ਜਾਂ ਕੰਮ ਲਈ ਪੈਸੇ ਨਹੀਂ ਦਿੰਦੇ ਹਨ, ਉਹਨਾਂ ਨੂੰ ਵੀ ਤਿਆਰ ਰਹਿਣਾ ਚਾਹੀਦਾ ਹੈ। ਬਾਲੀਵੁੱਡ 'ਚ ਧਰਮ ਦੇ ਵਿਰੁੱਧ ਬੋਲਣ ਵਾਲਿਆਂ ਨੂੰ ਵੀ ਸਾਵਧਾਨ ਰਹਿਣਾ ਚਾਹੀਦਾ ਹੈ। ਗੋਲੀਆਂ ਕਿਤੇ ਵੀ ਆ ਸਕਦੀਆਂ ਨੇ। ਘਟਨਾ ਤੋਂ ਬਾਅਦ ਸਥਾਨਕ ਪੁਲਿਸ ਨੇ ਇਲਾਕੇ ਨੂੰ ਸੀਲ ਕਰ ਦਿੱਤਾ ਅਤੇ ਜਾਂਚ ਸ਼ੁਰੂ ਕਰ ਦਿੱਤੀ। ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਹੈ, ਪਰ ਇਸ ਘਟਨਾ ਨੇ ਸਥਾਨਕ ਨਿਵਾਸੀਆਂ 'ਚ ਡਰ ਅਤੇ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। Kapil Sharma ਦੇ ਕੈਫੇ ਤੇ ਤੀਜੀ ਵਾਰ ਗੋਲੀਆਂ ਚਲਾਈਆਂ ਗਈਆਂ ਨੇ। ਪਹਿਲੀ ਘਟਨਾ ਜੁਲਾਈ ਦੋ ਹਜ਼ਾਰ ਪੱਚੀ ਦੇ ਦੂਜੇ ਹਫ਼ਤੇ 'ਚ ਵਾਪਰੀ ਸੀ, ਜਦੋਂ ਕੈਫੇ ਦੇ ਖੁੱਲ੍ਹਣ ਤੋਂ ਕੁਝ ਹੀ ਦਿਨਾਂ ਅੰਦਰ ਅਣਪਛਾਤੇ ਵਿਅਕਤੀਆਂ ਨੇ ਘੱਟੋ-ਘੱਟ ਨੌਂ ਗੋਲੀਆਂ ਚਲਾਈਆਂ ਸਨ। ਇਸ ਹਮਲੇ ਦੀ ਜ਼ਿੰਮੇਵਾਰੀ ਕਥਿਤ ਤੌਰ ਤੇ ਖਾਲਿਸਤਾਨੀ ਅੱਤਵਾਦੀ ਹਰਜੀਤ ਸਿੰਘ ਨੇ ਲਈ ਸੀ। ਵੀਰਵਾਰ ਸੱਤ ਅਗਸਤ ਦੋ ਹਜ਼ਾਰ ਪੱਚੀ ਦੀ ਸਵੇਰ ਨੂੰ ਕੈਫੇ ਤੇ ਦੂਜੀ ਵਾਰ ਗੋਲੀਆਂ ਚਲਾਈਆਂ ਗਈਆਂ। ਉਸ ਹਮਲੇ 'ਚ ਵੀ ਕਈ ਗੋਲੀਆਂ ਚੱਲੀਆਂ ਸਨ। ਉਸ ਵੇਲੇ ਸੋਸ਼ਲ ਮੀਡੀਆ ਤੇ ਗੋਲਡੀ ਢਿੱਲੋਂ ਨਾਮ ਦੇ ਇੱਕ ਵਿਅਕਤੀ, ਜਿਸ ਦਾ ਸਬੰਧ ਲਾਰੈਂਸ ਬਿਸ਼ਨੋਈ ਗੈਂਗ ਨਾਲ ਦੱਸਿਆ ਜਾਂਦਾ ਏ, ਨੇ ਜ਼ਿੰਮੇਵਾਰੀ ਲਈ ਸੀ। ਸਰੀ ਪੁਲਿਸ ਸਰਵਿਸ ਇਹਨਾਂ ਸਾਰੇ ਮਾਮਲਿਆਂ ਦੀ ਜਾਂਚ ਕਰ ਰਹੀ ਹੈ। Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਪ੍ਰਣਾਲੀ ਰਾਹੀਂ ਸੂਬਾਈ ਨਿਵਾਸ ਲਈ ਅਰਜ਼ੀ ਦੇਣ ਵਾਸਤੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਸ਼੍ਰੇਣੀ ਦੇ ਵਿੱਚ ਪੱਚੀ ਸੌ ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਉਮੀਦਵਾਰਾਂ ਨੂੰ ਘੱਟੋ-ਘੱਟ ਸੀ ਆਰ ਐਸ ਸਕੋਰ ਚਾਰ ਸੌ ਬਹੱਤਰ ਦੀ ਲੋੜ ਸੀ ਅਤੇ ਉਹਨਾਂ ਦੇ ਬਾਰਾਂ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਆਪਣਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾਇਆ ਹੋਣਾ ਚਾਹੀਦਾ ਸੀ। ਇਹ ਦੋ ਹਜ਼ਾਰ ਪੱਚੀ ਦਾ ਪੰਜਵਾਂ ਸਿਹਤ ਸੰਭਾਲ ਖਾਸ ਡਰਾਅ ਏ। ਜੁਲਾਈ ਦੋ ਹਜ਼ਾਰ ਬਾਈ ਦੇ ਡਰਾਅ, ਜਿਸ ਵਿੱਚ ਚਾਰ ਹਜ਼ਾਰ ਸੱਦੇ ਜਾਰੀ ਕੀਤੇ ਗਏ ਸਨ, ਤੋਂ ਬਾਅਦ ਇਹ ਦੂਜਾ ਸਭ ਤੋਂ ਵੱਡਾ ਡਰਾਅ ਹੈ। ਭਾਵੇਂ ਇਸ ਸ਼੍ਰੇਣੀ 'ਚ ਇਸ ਸਾਲ ਸਿਰਫ ਪੰਜ ਡਰਾਅ ਹੀ ਹੋਏ ਨੇ, ਪਰ ਸਿਹਤ ਸੰਭਾਲ ਪੇਸ਼ੇਵਰਾਂ ਨੂੰ ਲਗਭਗ ਦਸ ਹਜ਼ਾਰ I T A ਯਾਨੀ ਕਿ ਅਰਜ਼ੀ ਦੇਣ ਲਈ ਸੱਦੇ ਜਾਰੀ ਕੀਤੇ ਗਏ ਨੇ। ਇਸ ਨਾਲ ਇਹ ਐਕਸਪ੍ਰੈਸ ਐਂਟਰੀ ਦੇ ਅਧੀਨ ਕਿਸੇ ਵੀ ਪ੍ਰੋਗਰਾਮ ਜਾਂ ਸ਼੍ਰੇਣੀ ਲਈ ਤੀਜੇ ਸਭ ਤੋਂ ਵੱਡੇ ਸੱਦਿਆਂ ਦਾ ਅੰਕੜਾ ਬਣ ਗਿਆ ਹੈ।
ਹੈਲਥ ਕੇਅਰ ਡਰਾਅ ਇਸ ਅਕਤੂਬਰ 'ਚ ਚੌਥਾ ਐਕਸਪ੍ਰੈਸ ਐਂਟਰੀ ਡਰਾਅ ਹੈ। ਇਸ ਤੋਂ ਪਹਿਲਾਂ ਚੌਦਾਂ ਅਕਤੂਬਰ ਨੂੰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਡਰਾਅ, ਛੇ ਅਕਤੂਬਰ ਨੂੰ ਫ੍ਰੈਂਚ ਭਾਸ਼ਾ ਸ਼੍ਰੇਣੀ ਡਰਾਅ ਅਤੇ ਇੱਕ ਅਕਤੂਬਰ ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਹੋਇਆ ਸੀ। ਦੋ ਹਜ਼ਾਰ ਪੱਚੀ 'ਚ ਹੁਣ ਤੱਕ I R C C ਨੇ ਐਕਸਪ੍ਰੈਸ ਐਂਟਰੀ ਰਾਹੀਂ ਤਿਹੱਤਰ ਹਜ਼ਾਰ ਇੱਕ ਸੌ ਤਿਰਾਸੀ I T A ਜਾਰੀ ਕੀਤੇ ਨੇ। ਇਸ ਸਾਲ ਜ਼ਿਆਦਾਤਰ ਸੱਦੇ ਪੀ ਐਨ ਪੀ, ਫ੍ਰੈਂਚ ਭਾਸ਼ਾ ਅਤੇ ਸੀ ਈ ਸੀ ਸ਼੍ਰੇਣੀਆਂ ਦੇ ਅਧੀਨ ਉਮੀਦਵਾਰਾਂ ਨੂੰ ਗਏ ਨੇ, ਜਿਸ ਵਿੱਚ ਹੈਲਥ ਕੇਅਰ ਪੇਸ਼ੇਵਰਾਂ ਸਮੇਤ ਖਾਸ ਕਿੱਤਿਆਂ ਤੇ ਧਿਆਨ ਕੇਂਦਰਿਤ ਕਰਨ ਵਾਲੀਆਂ ਤਰਜੀਹੀ ਸਟਰੀਮਜ਼ ਸ਼ਾਮਲ ਨੇ। ਤਾਜ਼ਾ ਡਰਾਅ Canada ਦੇ ਹਸਪਤਾਲਾਂ, ਕਲੀਨਿਕਸ ਅਤੇ ਸਮਾਜਿਕ ਸੇਵਾ ਸੰਸਥਾਵਾਂ 'ਚ ਵਧ ਰਹੀ ਮੰਗ ਨੂੰ ਪੂਰਾ ਕਰਨ ਲਈ ਅਤੇ ਹੁਨਰਮੰਦ ਸਿਹਤ ਸੰਭਾਲ ਕਾਮਿਆਂ ਨੂੰ ਆਕਰਸ਼ਿਤ ਕਰਨ ਤੇ ਲਗਾਤਾਰ ਦਿੱਤੇ ਜਾ ਰਹੇ ਜ਼ੋਰ ਨੂੰ ਉਜਾਗਰ ਕਰਦਾ ਹੈ। Canada ਦੀਆਂ ਸਖਤ ਵੀਜ਼ਾ ਨੀਤੀਆਂ ਸਦਕਾ ਮੌਜੂਦਾ ਵਰ੍ਹੇ ਦੌਰਾਨ ਦੋ ਲੱਖ ਪੈਂਤੀ ਹਜ਼ਾਰ ਵਿਦੇਸ਼ੀ ਨਾਗਰਿਕਾਂ ਦਾ ਰਾਹ ਰੋਕ ਦਿੱਤਾ ਗਿਆ। ਇਸ ਦੇ ਨਾਲ ਹੀ ਸਟੱਡੀ ਵੀਜ਼ਾ ਅਰਜ਼ੀਆਂ ਰੱਦ ਹੋਣ ਦਾ ਸਿਲਸਿਲਾ ਜਾਰੀ ਹੈ ਤੇ Canada ਪੁੱਜ ਰਹੇ International Students ਦੀ ਗਿਣਤੀ ਪਿਛਲੇ ਵਰ੍ਹੇ ਦੇ ਮੁਕਾਬਲੇ ਇੱਕ ਲੱਖ ਘਟ ਗਈ। ਸਾਲ ਦੇ ਅੰਤ ਤੱਕ ਇਹ ਅੰਕੜਾ ਦੋ ਲੱਖ ਤੱਕ ਪਹੁੰਚ ਸਕਦਾ ਹੈ। ਇਸੇ ਤਰ੍ਹਾਂ ਵਰਕ ਪਰਮਿਟ ਅਰਜ਼ੀਆਂ ਤੇ ਵੀ ਕੈਂਚੀ ਚੱਲ ਰਹੀ ਹੈ ਤੇ ਪਿਛਲੇ ਸਾਲ ਦੇ ਮੁਕਾਬਲੇ Canada ਪੁੱਜਣ ਵਾਲਿਆਂ ਦੀ ਗਿਣਤੀ ਇੱਕ ਲੱਖ ਚੌਂਤੀ ਹਜ਼ਾਰ ਘਟ ਗਈ। ਸਿਰਫ ਜੁਲਾਈ ਮਹੀਨੇ ਦਾ ਅੰਕੜਾ ਦੇਖਿਆ ਜਾਵੇ ਤਾਂ ਦੋ ਹਜ਼ਾਰ ਚੌਵੀ ਦੌਰਾਨ ਤਕਰੀਬਨ ਤੀਹ ਹਜ਼ਾਰ ਨਵੇਂ ਕਿਰਤੀ Canada ਪੁੱਜੇ ਸਨ, ਪਰ ਇਸ ਸਾਲ ਅੰਕੜਾ ਅਠਾਰਾਂ ਹਜ਼ਾਰ ਪੰਜ ਸੌ ਦਰਜ ਕੀਤਾ ਗਿਆ। International Students ਦੇ ਮਾਮਲੇ 'ਚ ਵੀ ਜੁਲਾਈ ਦੋ ਹਜ਼ਾਰ ਚੌਵੀ ਦੌਰਾਨ ਸਤਾਰਾਂ ਹਜ਼ਾਰ ਤੋਂ ਵੱਧ ਨੌਜਵਾਨ Canada ਪੁੱਜੇ, ਪਰ ਇਸ ਵਾਰ ਅੰਕੜਾ ਸੱਤ ਹਜ਼ਾਰ ਛੇ ਸੌ ਪਚਾਸੀ ਰਹਿ ਗਿਆ। ਸਟੱਡੀ ਵੀਜ਼ਾ ਨਾਲ ਸੰਬੰਧਿਤ ਅੰਕੜਿਆਂ ਨੂੰ immigration ਮਾਹਿਰ ਹੈਰਾਨੀਕੁੰਨ ਮੰਨ ਰਹੇ ਨੇ, ਕਿਉਂਕਿ ਦਸੰਬਰ ਦੋ ਹਜ਼ਾਰ ਤੇਈ ਦੌਰਾਨ ਪਚਾਨਵੇਂ ਹਜ਼ਾਰ ਤੋਂ ਵੱਧ ਵੀਜ਼ੇ ਜਾਰੀ ਕੀਤੇ ਗਏ ਅਤੇ ਦਸੰਬਰ ਦੋ ਹਜ਼ਾਰ ਵੀਹ 'ਚ ਇਹ ਅੰਕੜਾ ਸਿਰਫ ਤੀਹ ਹਜ਼ਾਰ ਰਹਿ ਗਿਆ। Canada ਸਰਕਾਰ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਕੁੱਲ ਆਬਾਦੀ ਦਾ ਪੰਜ ਫੀਸਦ ਦੇ ਬਰਾਬਰ ਲਿਆਉਣਾ ਚਾਹੁੰਦੀ ਹੈ ਤੇ ਇਸੇ ਤਹਿਤ ਪਹਿਲਾਂ ਤੋਂ ਮੁਲਕ 'ਚ ਮੌਜੂਦ ਵਿਦੇਸ਼ੀ ਨਾਗਰਿਕਾਂ ਨੂੰ ਚੱਲਦਾ ਕੀਤਾ ਜਾ ਰਿਹਾ ਹੈ। ਸਿਰਫ ਇੰਨਾ ਹੀ ਨਹੀਂ, International Students ਅਤੇ ਟੈਂਪਰੇਰੀ ਫੋਰਨ ਵਰਕਰਸ ਦੇ ਜੀਵਨ ਸਾਥੀਆਂ ਨੂੰ ਵਰਕ ਪਰਮਿਟ ਤੋਂ ਸਾਫ਼ ਨਾਂਹ ਕੀਤੀ ਜਾ ਰਹੀ ਹੈ। immigration ਤੇ Citizenship ਸੇਵਾਵਾਂ ਵਿਭਾਗ ਵੱਲੋਂ ਜਾਰੀ ਤਾਜ਼ਾ ਅੰਕੜਿਆਂ ਮੁਤਾਬਕ ਇਸ ਸਾਲ ਜਨਵਰੀ ਤੋਂ ਜੁਲਾਈ ਦਰਮਿਆਨ ਇੱਕ ਲੱਖ ਤੇਈ ਹਜ਼ਾਰ ਟੈਂਪਰੇਰੀ ਰੈਜ਼ੀਡੈਂਟਸ Canada ਦੇ ਪਰਮਾਨੈਂਟ ਰੈਜ਼ੀਡੈਂਟ ਬਣਨ 'ਚ ਸਫਲ ਰਹੇ। ਇਹ ਅੰਕੜਾ ਮੁਲਕ ਦੇ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦਾ ਪੰਜਾਹ ਫੀਸਦ ਬਣਦਾ ਹੈ। ਦੂਜੇ ਪਾਸੇ ਘੱਟ ਉਜਰਤ ਦਰਾਂ ਤੇ ਐਲ ਐਮ I A ਜਾਰੀ ਨਾ ਕਰਨ ਵਾਲੇ ਇਲਾਕਿਆਂ ਦੀ ਗਿਣਤੀ ਵੱਧ ਕੇ ਬੱਤੀ ਫੀ ਹੋ ਚੁੱਕੀ ਹੈ। ਬੀਤੀ ਦਸ ਅਕਤੂਬਰ ਤੋਂ ਅੰਟਾਰੀਓ ਦਾ ਗੁਐਲਫ ਅਤੇ ਗ੍ਰੇਟਰ ਸਡਬਰੀ ਇਲਾਕਾ ਸੂਚੀ 'ਚ ਸ਼ਾਮਲ ਹੋ ਗਿਆ, ਜਦਕਿ ਮੈਨੀਟੋਬਾ ਦਾ ਵਿਨੀਪੈਗ, ਐਲਬਰਟਾ ਦਾ ਰੈੱਡ ਡੀਅਰ ਅਤੇ ਲੈਥਬ੍ਰਿਜ ਅਤੇ ਬੀ ਸੀ ਦਾ ਕੈਲੋਨਾ ਸ਼ਹਿਰ ਵੀ ਸੂਚੀ 'ਚ ਆ ਚੁੱਕੇ ਨੇ। ਇਹਨਾਂ ਸ਼ਹਿਰਾਂ ਦੇ ਇੰਪਲੋਇਰ ਘੱਟ ਉਜਰਤਾਂ ਦੀ ਪੇਸ਼ਕਸ਼ ਕਰਦਿਆਂ ਐਲ ਐਮ I A ਹਾਸਲ ਨਹੀਂ ਕਰ ਸਕਣਗੇ। ਇੱਥੇ ਦੱਸਣਾ ਬਣਦਾ ਹੈ ਕਿ Canada ਦੇ ਹਾਲਾਤ ਨੂੰ ਵੇਖਦਿਆਂ ਇੱਕ ਲੱਖ ਚੌਦਾਂ ਹਜ਼ਾਰ ਲੋਕ ਆਪਣੇ ਜੱਦੀ ਮੁਲਕ ਪਰਤ ਗਏ। ਉੱਨੀ ਸੌ ਇਕਹੱਤਰ ਤੋਂ ਬਾਅਦ ਪਹਿਲੀ ਵਾਰ Canada ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਮੁਲਕ 'ਚ ਦਾਖਲ ਹੋਣ ਵਾਲਿਆਂ ਤੋਂ ਵੱਧ ਦਰਜ ਕੀਤੀ ਗਈ। ਇਸ ਰੁਝਾਨ ਸਦਕਾ ਕੈਨੇਡੀਅਨ ਵਸੋਂ ਵਿੱਚ ਵਾਧੇ ਦੀ ਰਫ਼ਤਾਰ ਤਕਰੀਬਨ ਸਿਫਰ ਤੇ ਆ ਚੁੱਕੀ ਹੈ।
ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਚੌਵੀ ਦਰਮਿਆਨ ਹਰ ਤਿੰਨ ਮਹੀਨੇ ਬਾਅਦ Canada ਦੀ ਆਬਾਦੀ 'ਚ ਦੋ ਲੱਖ ਪੰਦਰਾਂ ਹਜ਼ਾਰ ਦਾ ਵਾਧਾ ਹੁੰਦਾ ਰਿਹਾ ਤੇ ਇਸ ਮੁੱਖ ਕਾਰਨ ਕਰਕੇ ਕੌਮਾਂਤਰੀ ਵਿਦਿਆਰਥੀ ਅਤੇ ਟੈਂਪਰੇਰੀ ਫੋਰਨ ਵਰਕਰਜ਼ ਰਹੇ, ਪਰ ਹੁਣ ਇਹਨਾਂ ਦੀ ਗਿਣਤੀ 'ਚ ਸਾਲਾਨਾ ਆਧਾਰ ਤੇ ਸਾਢੇ ਚਾਰ ਲੱਖ ਦੀ ਕਟੌਤੀ ਮੰਨੀ ਜਾ ਰਹੀ ਹੈ। ਇਸ ਹਫ਼ਤੇ ਵਾਸ਼ਿੰਗਟਨ ਡੀਸੀ 'ਚ ਕੈਨੇਡੀਅਨ ਅਤੇ ਅਮਰੀਕੀ ਅਧਿਕਾਰੀਆਂ ਵਿਚਕਾਰ ਉੱਚ ਪੱਧਰੀ ਵਪਾਰਕ ਗੱਲਬਾਤ ਹੋ ਰਹੀ ਹੈ। ਇਹਨਾਂ ਗੱਲਾਂ ਬਾਤਾਂ 'ਚ Canada ਚਾਹੁੰਦਾ ਹੈ ਕਿ ਕੁਝ ਖਾਸ ਆਰਥਿਕ ਸੈਕਟਰਾਂ ਤੇ ਸਮਝੌਤੇ ਕੀਤੇ ਜਾਣ, ਜੋ ਕਿ ਦੋਹਾਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਦੇ ਵਿੱਚ ਰੁਕਾਵਟ ਬਣ ਰਹੇ ਨੇ। Canada ਅਮਰੀਕਾ ਵਪਾਰ ਮੰਤਰੀ Dominic LeBlanc, Privy Council clerk Michael Sabia ਅਤੇ ਹੋਰ ਅਧਿਕਾਰੀ ਇਸ ਸਮੇਂ ਸਟੀਲ, ਐਲੂਮੀਨੀਅਮ ਅਤੇ ਊਰਜਾ ਖੇਤਰਾਂ ਲਈ ਸਮਝੌਤੇ ਕਰਨ ਤੇ ਧਿਆਨ ਕੇਂਦਰਿਤ ਕਰ ਰਹੇ ਨੇ। ਪਿਛਲੇ ਹਫ਼ਤੇ ਪ੍ਰਧਾਨ ਮੰਤਰੀ Mark Carney ਦੇ ਵਾਸ਼ਿੰਗਟਨ ਦੌਰੇ ਦੇ ਅਖੀਰ ਤੇ ਲੇਬਲਾਨ ਨੇ ਕਿਹਾ ਸੀ ਕਿ ਕੈਨੇਡੀਅਨ ਵਫਦ ਦੀ ਅਮਰੀਕੀ ਅਧਿਕਾਰੀਆਂ ਨਾਲ ਗੱਲਬਾਤ ਸਕਾਰਾਤਮਕ ਤੇ ਮਹੱਤਵਪੂਰਨ ਰਹੀ। ਇਹ ਗੱਲਬਾਤਾਂ ਉਸ ਸਮੇਂ ਚੱਲ ਰਹੀਆਂ ਨੇ ਜਦੋਂ Canada 'ਚ ਸਿਆਸੀ ਦਬਾਅ ਵੱਧ ਰਿਹਾ ਹੈ। ਕੁਝ ਪ੍ਰੀਮੀਅਰ ਅਤੇ ਮੇਅਰ ਚਾਹੁੰਦੇ ਨੇ ਕਿ ਕਾਰਨੀ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਖਿਲਾਫ ਹੋਰ ਮਜ਼ਬੂਤ ਰੁਖ ਅਖਤਿਆਰ ਕਰਨ। ਲੇਬਲਾਨ ਨੇ ਦੱਸਿਆ ਕਿ ਪਿਛਲੇ ਹਫ਼ਤੇ ਹੋਈਆਂ ਗੱਲਾਂ ਬਾਤਾਂ ਦੇ ਨਤੀਜੇ ਵਜੋਂ Trump ਨੇ ਅਮਰੀਕੀ ਵਪਾਰ ਮੰਤਰੀ ਹਾਵਰਡ ਲੂਟਨਿਕ ਅਤੇ ਵਪਾਰ ਪ੍ਰਤੀਨਿਧੀ ਜੈਮੀਸਨ ਗਰੀਅਰ ਨੂੰ ਹੁਕਮ ਦਿੱਤਾ ਕਿ ਉਹ ਕੈਨੇਡੀਅਨ ਅਧਿਕਾਰੀਆਂ ਨਾਲ ਐਲੂਮੀਨੀਅਮ, ਸਟੀਲ ਅਤੇ ਊਰਜਾ ਖੇਤਰਾਂ ਲਈ ਸਮਝੌਤੇ ਕਰਨ ਦੀ ਕੋਸ਼ਿਸ਼ ਜਾਰੀ ਰੱਖਣ। ਲੇਬਲਾਨ ਨੇ ਕਿਹਾ ਕਿ ਜੇਕਰ ਇਹ ਸਮਝੌਤੇ ਜਲਦੀ ਹੋ ਜਾਂਦੇ ਨੇ ਤਾਂ ਦੋਵੇਂ ਦੇਸ਼ ਹੋਰ ਖੇਤਰਾਂ ਤੇ ਵੀ ਅੱਗੇ ਵਧਣ ਦੀ ਗੱਲਬਾਤ ਕਰ ਸਕਦੇ ਨੇ। ਅਮਰੀਕਾ ਦੇ ਅੰਦਰ ਗੱਡੀਆਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਮੁੜ ਲਿਆਉਣ ਲਈ ਰਾਸ਼ਟਰਪਤੀ Trump ਨੇ ਕਾਰਾਂ ਅਤੇ ਹਲਕੇ ਵਾਹਨਾਂ ਤੇ ਪੱਚੀ ਫੀਸਦ ਟੈਰਿਫ ਲਗਾ ਦਿੱਤਾ। ਇਹ ਟੈਕਸ ਉਹਨਾਂ ਪੁਰਜ਼ਿਆਂ ਦੀ ਕੀਮਤ ਨੂੰ ਛੱਡ ਕੇ ਲਾਇਆ ਗਿਆ ਜੋ ਅਮਰੀਕਾ 'ਚ ਬਣੇ ਹੋਏ ਨੇ। ਇਸੇ ਹਫ਼ਤੇ ਸਟੈਲੈਂਟਿਸ ਨੇ ਐਲਾਨ ਕੀਤਾ ਕਿ ਉਹ ਅਗਲੇ ਚਾਰ ਸਾਲਾਂ 'ਚ ਅਮਰੀਕਾ 'ਚ ਤੇਰਾਂ ਬਿਲੀਅਨ ਡਾਲਰ ਦਾ ਨਿਵੇਸ਼ ਕਰੇਗੀ। ਇਸੇ ਤਰ੍ਹਾਂ ਇਲੀਨੋਏ, ਓਹਾਇਓ, ਮਿਸ਼ੀਗਨ ਤੇ ਇੰਡੀਆਨਾ 'ਚ ਪੰਜ ਹਜ਼ਾਰ ਤੋਂ ਵੱਧ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ। ਇਹ ਫੈਸਲਾ ਫੈਡਰਲ ਤੇ ਅੰਟਾਰੀਓ ਸਰਕਾਰਾਂ ਨੂੰ ਚੰਗਾ ਨਹੀਂ ਲੱਗਿਆ, ਕਿਉਂਕਿ ਦੋ ਹਜ਼ਾਰ ਤੇਈ 'ਚ ਦੋਹਾਂ ਸਰਕਾਰਾਂ ਨੇ ਸਟੈਲੈਂਟਿਸ ਐਲਜੀ ਐਨਰਜੀ ਸੋਲਿਊਸ਼ਨਜ਼ ਨਾਲ ਇੱਕ ਸਮਝੌਤਾ ਕੀਤਾ ਸੀ, ਜਿਸ ਤਹਿਤ ਕੰਪਨੀ ਨੂੰ ਬੈਟਰੀਆਂ ਦੇ ਉਤਪਾਦਨ ਤੇ ਵਿਕਰੀ ਤੇ ਪੰਦਰਾਂ ਬਿਲੀਅਨ ਡਾਲਰ ਤੱਕ ਦੇ ਇਨਸੈਂਟਿਵ ਦਿੱਤੇ ਜਾਣੇ ਸਨ। ਇਸ ਸੌਦੇ ਦੇ ਹਿੱਸੇ ਵਜੋਂ ਸਟੈਲੈਂਟਿਸ ਨੇ ਇਹ ਵੀ ਮਨਜ਼ੂਰ ਕੀਤਾ ਸੀ ਕਿ ਉਹ Canada ਅਤੇ ਅੰਟਾਰੀਓ 'ਚ ਪਹਿਲਾਂ ਤੋਂ ਕੀਤੀਆਂ ਵਚਨਬੱਧਤਾਵਾਂ ਤੇ ਕਾਇਮ ਰਹੇਗੀ, ਜਿਸ ਵਿੱਚ ਬਰੈਂਪਟਨ ਪਲਾਂਟ 'ਚ ਉਤਪਾਦਨ ਜਾਰੀ ਰੱਖਣਾ ਵੀ ਸ਼ਾਮਲ ਸੀ। ਨਿਊ ਬਰੰਜ਼ਵਿਕ 'ਚ ਗੱਲ ਕਰਦਿਆਂ ਉਦਯੋਗ ਮੰਤਰੀ ਮੈਲਨੀ ਜੋਲੀ ਨੇ ਕਿਹਾ ਕਿ ਉਹ ਸਟੈਲੈਂਟਿਸ ਦੇ ਫੈਸਲੇ ਤੋਂ ਬਹੁਤ ਨਿਰਾਸ਼ ਨੇ। ਉਹਨਾਂ ਕਿਹਾ ਕਿ ਕੰਪਨੀ ਨੇ ਸਰਕਾਰ ਨਾਲ ਵੱਖ-ਵੱਖ ਤਰ੍ਹਾਂ ਦੇ ਸਮਝੌਤਿਆਂ ਦੇ ਤਹਿਤ ਵਾਅਦੇ ਕੀਤੇ ਹਨ। ਹੁਣ ਇਹ ਫੈਕਟਰੀ ਬੰਦ ਪਈ ਹੈ। ਅਸੀਂ ਯਕੀਨੀ ਬਣਾਵਾਂਗੇ ਕਿ ਕੰਪਨੀ ਤੇ ਦਬਾਅ ਬਣਾਈਏ ਤੇ ਉਹਨਾਂ ਨੂੰ ਜਵਾਬਦੇਹ ਠਹਿਰਾਈਏ। ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਇਹ ਕਦਮ ਸਿੱਧਾ ਅਮਰੀਕੀ ਟੈਰਿਫ ਨੀਤੀਆਂ ਦਾ ਨਤੀਜਾ ਹੈ। ਉਹਨਾਂ ਦੀ ਸਰਕਾਰ ਸਟੈਲੈਂਟਿਸ ਨਾਲ ਮਿਲ ਕੇ ਬਰੈਂਪਟਨ ਤੇ ਆਲੇ-ਦੁਆਲੇ ਨਵੇਂ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਲਈ ਕੰਮ ਕਰੇਗੀ। ਅਸੀਂ ਉਮੀਦ ਕਰਦੇ ਹਾਂ ਕਿ ਸਟੈਲੈਂਟਿਸ ਬਰੈਂਪਟਨ ਦੇ ਵਰਕਰਾਂ ਨਾਲ ਕੀਤੇ ਗਏ ਵਾਅਦਿਆਂ ਤੇ ਕਾਇਮ ਰਹੇਗੀ।
ਇਸ ਦੇ ਜਵਾਬ 'ਚ ਡੋਨਲਡ Trump ਨੇ ਵੀ ਬਿਆਨ ਦਿੱਤਾ ਹੈ ਕਿ ਸਟੈਲੈਂਟਿਸ ਦਾ ਇਹ ਕਦਮ ਉਹਨਾਂ ਦੀ ਟੈਰਿਫ ਨੀਤੀ ਕਾਰਨ ਹੀ ਹੋਇਆ ਹੈ ਤੇ ਇਹ ਉਹਨਾਂ ਦੀ ਅਮਰੀਕਾ ਦੇ ਆਰਥਿਕ ਦਬਦਬੇ ਦੀ ਸੋਚ ਨੂੰ ਦਰਸਾਉਂਦਾ ਹੈ। ਉੱਥੇ ਹੀ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਆਪਣਾ ਗੁੱਸਾ ਜਤਾਇਆ। ਉਹਨਾਂ ਕਿਹਾ ਕਿ ਕੰਪਨੀ ਉੱਤੇ ਇਹ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਵਾਅਦਿਆਂ ਨੂੰ ਨਿਭਾਵੇ। Canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਭਾਰਤ ਦੀ ਆਪਣੀ ਪਹਿਲੀ ਅਧਿਕਾਰਤ ਯਾਤਰਾ ਮੁਕੰਮਲ ਕਰ ਲਈ ਹੈ। ਇਸ ਦੌਰੇ ਦੌਰਾਨ ਉਹਨਾਂ ਨੇ ਦੋਹਾਂ ਦੇਸ਼ਾਂ ਵਿਚਕਾਰ ਕਮਜ਼ੋਰ ਹੋਏ ਰਿਸ਼ਤਿਆਂ ਨੂੰ ਵਪਾਰ ਅਤੇ ਆਰਥਿਕ ਕੂਟਨੀਤੀ ਰਾਹੀਂ ਦੁਬਾਰਾ ਮਜ਼ਬੂਤ ਕਰਨ ਦੀ ਇੱਛਾ ਜਤਾਈ। ਦੋ ਹਜ਼ਾਰ ਤੇਈ 'ਚ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਮਾਮਲੇ 'ਚ Canada ਵੱਲੋਂ ਭਾਰਤੀ ਸਰਕਾਰ ਦੇ ਏਜੰਟਸ ਦੇ ਸ਼ਾਮਲ ਹੋਣ ਦੇ ਦੋਸ਼ਾਂ ਕਾਰਨ ਦੋਹਾਂ ਦੇਸ਼ਾਂ ਵਿਚਕਾਰ ਤਣਾਅ ਪੈਦਾ ਹੋ ਗਿਆ ਸੀ। ਆਨੰਦ ਨੇ ਆਪਣੇ ਦੌਰੇ 'ਚ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਭਾਵੇਂ ਪਿਛਲੇ ਕੁਝ ਮਹੀਨਿਆਂ ਦੌਰਾਨ ਦੋਹਾਂ ਦੇਸ਼ਾਂ ਵਿਚਕਾਰ ਵਿਵਾਦਾਂ ਨੇ ਰਾਹ ਰੋਕੇ, ਪਰ ਹੁਣ ਸਮਾਂ ਆ ਗਿਆ ਹੈ ਕਿ ਰਿਸ਼ਤਿਆਂ ਨੂੰ ਨਵੀਂ ਦਿਸ਼ਾ ਦਿੱਤੀ ਜਾਵੇ, ਜਿਸ ਵਿੱਚ ਵਪਾਰ ਅਤੇ ਸਾਂਝੇ ਸਹਿਯੋਗ ਨੂੰ ਅਹਿਮ ਮਾਨਤਾ ਮਿਲੇ। ਪਰ ਨਾਲ ਹੀ ਆਨੰਦ ਨੇ ਕਿਹਾ ਕਿ ਉਹਨਾਂ ਨੇ ਭਾਰਤੀ ਅਧਿਕਾਰੀਆਂ ਨਾਲ ਗੱਲਬਾਤ 'ਚ ਜਨਤਕ ਸੁਰੱਖਿਆ ਦਾ ਮੁੱਦਾ ਵੀ ਚੁੱਕਿਆ, ਜਿਸ ਵਿੱਚ ਅੰਤਰਰਾਸ਼ਟਰੀ ਦਮਨ ਵੀ ਸ਼ਾਮਲ ਹੈ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਇਸ ਦੌਰੇ ਦੌਰਾਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਆਪਣੇ ਹਮਰੁਤਬਾ ਵਿਦੇਸ਼ ਮੰਤਰੀ ਐਸ ਜੈਸ਼ੰਕਰ ਸਮੇਤ ਕਈ ਬਿਜ਼ਨਸ ਲੀਡਰਾਂ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਦੋਹਾਂ ਮੁਲਕਾਂ ਵੱਲੋਂ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਬਣਾਉਣ ਤੇ ਜ਼ੋਰ ਦਿੱਤਾ ਗਿਆ। ਭਾਰਤ ਅਤੇ Canada ਦਰਮਿਆਨ ਊਰਜਾ, ਤਕਨੀਕ ਅਤੇ ਖੇਤੀ ਸੈਕਟਰ 'ਚ ਸਹਿਯੋਗ ਵਧਾਉਣ ਸਣੇ ਫੁੱਟਕਲ ਵਪਾਰ ਨੂੰ ਹੁਲਾਰਾ ਦਿੱਤੇ ਜਾਣ ਦੀਆਂ ਅਪਾਰ ਸੰਭਾਵਨਾਵਾਂ ਮੌਜੂਦ ਨੇ। ਭਾਰਤੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਦੱਸਿਆ ਕਿ Canada ਦੀ ਵਿਦੇਸ਼ ਮੰਤਰੀ ਦਾ ਭਾਰਤ ਦੌਰਾ ਦੋਹਾਂ ਮੁਲਕਾਂ ਵਿਚਾਲੇ ਆਰਥਿਕ ਸਹਿਯੋਗ ਵਧਾਉਣ 'ਚ ਸਹਾਈ ਹੋਵੇਗਾ। ਸਿਰਫ ਇੰਨਾ ਹੀ ਨਹੀਂ, Canada 'ਚ ਵਸਦੇ ਭਾਰਤੀ ਮੂਲ ਦੇ ਲੋਕਾਂ ਲਈ ਦੋਹਾਂ ਮੁਲਕਾਂ ਵਿਚਾਲੇ ਸੱਭਿਆਚਾਰਕ ਵਟਾਂਦਰਾ ਵੀ ਕੀਤਾ ਜਾ ਸਕਦਾ ਹੈ। ਦੋਹਾਂ ਦੇਸ਼ਾਂ ਵਿਚਾਲੇ ਪਰਮਾਣੂ ਊਰਜਾ ਸਹਿਯੋਗ ਤੇ ਯੂਰੇਨੀਅਮ ਸਪਲਾਈ ਦੀ ਚਰਚਾ ਜਾਰੀ ਰਹੇਗੀ। ਏ ਆਈ ਅਤੇ ਡਿਜੀਟਲ ਖੇਤਰ 'ਚ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦਾ ਸਹਿਯੋਗ ਕਰਨ ਦਾ ਫੈਸਲਾ ਲਿਆ ਹੈ। ਕੈਨੇਡੀਅਨ ਯੂਨੀਵਰਸਿਟੀਆਂ ਭਾਰਤ 'ਚ ਆਪਣੇ ਕੈਂਪਸ ਵੀ ਖੋਲ੍ਹਣਗੀਆਂ। ਭਾਰਤੀ ਵਿਦੇਸ਼ ਮੰਤਰਾਲੇ ਨੇ B L S International Services Limited ਉੱਪਰ ਅਗਲੇ ਦੋ ਸਾਲਾਂ ਲਈ ਭਵਿੱਖ 'ਚ ਆਉਣ ਵਾਲੇ ਟੈਂਡਰਾਂ 'ਚ ਹਿੱਸਾ ਲੈਣ ਤੇ ਪਾਬੰਦੀ ਲਗਾ ਦਿੱਤੀ ਹੈ। ਹਾਲ ਹੀ 'ਚ ਆਇਆ ਭਾਰਤ ਸਰਕਾਰ ਦਾ ਇਹ ਕਦਮ B L S ਨੂੰ ਦੁਨੀਆ ਭਰ 'ਚ ਭਾਰਤੀ ਦੂਤਾਵਾਸਾਂ, ਕੌਂਸੂਲੇਟਸ ਅਤੇ ਡਿਪਲੋਮੈਟਿਕ ਦਫ਼ਤਰਾਂ ਨਾਲ ਨਵੇਂ ਪ੍ਰੋਜੈਕਟਾਂ ਲਈ ਬੋਲੀ ਲਗਾਉਣ ਤੋਂ ਰੋਕਦਾ ਹੈ। ਮਾਹਿਰਾਂ ਮੁਤਾਬਕ ਇਸ ਨਾਲ ਕੰਪਨੀ ਦੇ ਫਿਲਹਾਲ ਦੇ ਇਕਰਾਰਨਾਮੇ ਚੱਲਦੇ ਰਹਿਣਗੇ। ਇਸ ਨਾਲ ਜਿੱਥੇ B L S ਖਿਲਾਫ ਸ਼ਿਕਾਇਤਾਂ ਦੇਣ ਵਾਲੇ ਬਿਨੈਕਾਰ ਰਾਹਤ ਮਹਿਸੂਸ ਕਰ ਰਹੇ ਨੇ, ਉੱਥੇ ਹੀ ਕੰਪਨੀ ਦੇ ਸ਼ੇਅਰਜ਼ 'ਚ ਨਿਵੇਸ਼ ਕਰਨ ਵਾਲੇ ਫਿਕਰਮੰਦ ਜਾਪਦੇ ਨੇ। B L S International ਇੱਕ ਨਿੱਜੀ ਕੰਪਨੀ ਹੈ ਜੋ ਭਾਰਤ ਦੇ ਦੂਤਾਵਾਸ ਵੱਲੋਂ ਠੇਕੇ ਤੇ ਕੰਮ ਕਰਦੀ ਹੈ। ਇਹ ਪਾਸਪੋਰਟ, ਪੁਲਿਸ ਕਲੀਅਰੈਂਸ ਸਰਟੀਫਿਕੇਟ, ਵੀਜ਼ੇ ਅਤੇ O C I ਆਦਿ ਲਈ ਸੇਵਾਵਾਂ ਦਿੰਦਾ ਹੈ। ਭਾਵ ਬਿਨੈਕਾਰ ਆਪਣੇ ਦਸਤਾਵੇਜ਼ B L S ਕੋਲ ਜਮ੍ਹਾਂ ਕਰਵਾਉਂਦਾ ਹੈ ਤੇ ਕੰਪਨੀ ਅੱਗੇ ਸੰਬੰਧਿਤ ਦਫ਼ਤਰ ਕੋਲ ਅਰਜ਼ੀ ਭੇਜਦੀ ਹੈ। B L S ਦੇ Canada 'ਚ Vancouver, ਸਰੀ, Edmonton, Calgary, Toronto, Winnipeg, Brampton, Ottawa ਅਤੇ ਮੌਂਟਰੀਅਲ 'ਚ ਦਫ਼ਤਰ ਨੇ। Canada ਤੋਂ ਇਲਾਵਾ ਕੰਪਨੀ ਹੋਰਾਂ ਦੇਸ਼ਾਂ ਵਿੱਚ ਵੀ ਅਜਿਹੀਆਂ ਸੇਵਾਵਾਂ ਪ੍ਰਦਾਨ ਕਰਦੀ ਹੈ।
ਭਾਰਤ ਸਰਕਾਰ ਦੇ ਨਾਲ-ਨਾਲ B L S Spain, Hungary, ਪੁਰਤਗਾਲ ਅਤੇ ਪੋਲੈਂਡ ਸਮੇਤ ਹੋਰ ਬਹੁਤ ਸਾਰੇ ਦੇਸ਼ਾਂ ਨਾਲ ਮਿਲ ਕੇ ਕੰਮ ਕਰਦੀ ਹੈ। B L S international ਵਿਰੁੱਧ ਲੋਕਾਂ ਦੀਆਂ ਸ਼ਿਕਾਇਤਾਂ ਵਧ ਰਹੀਆਂ ਸਨ। ਲੋਕਾਂ ਦਾ ਕਹਿਣਾ ਹੈ ਕਿ ਇਹ ਕੰਪਨੀ ਅਕਸਰ ਗਲਤ ਫੀਸਾਂ ਲਗਾ ਕੇ ਉਹਨਾਂ ਨੂੰ ਲੁੱਟ ਰਹੀ ਹੈ ਤੇ ਆਮ ਜਨਤਾ ਦੀ ਲੋੜ ਅਤੇ ਮਜਬੂਰੀ ਦਾ ਨਾਜਾਇਜ਼ ਫਾਇਦਾ ਚੁੱਕ ਰਹੀ ਹੈ। ਕੰਪਨੀ ਦੇ ਕੁਝ ਸਾਬਕਾ ਮੁਲਾਜ਼ਮਾਂ ਨੇ ਵੀ ਦੱਸਿਆ ਕਿ ਦਫ਼ਤਰ ਦੇ ਅੰਦਰ ਉਹਨਾਂ ਉੱਤੇ ਦਬਾਅ ਹੁੰਦਾ ਸੀ ਕਿ ਬਿਨੈਕਾਰਾਂ ਦੀਆਂ ਫਾਈਲਾਂ 'ਚ ਛੋਟੀਆਂ-ਮੋਟੀਆਂ ਗਲਤੀਆਂ ਲੱਭਣੀਆਂ ਨੇ ਤਾਂ ਜੋ ਉਹਨਾਂ ਨੂੰ ਵਾਧੂ ਸੇਵਾਵਾਂ ਵੇਚੀਆਂ ਜਾ ਸਕਣ। B L S ਤੋਂ ਅੱਕੇ ਲੋਕਾਂ ਵੱਲੋਂ ਸ਼ੁਰੂ ਕੀਤੀ ਇੱਕ ਆਨਲਾਈਨ ਪਟੀਸ਼ਨ ਦੇ ਵਿੱਚ ਸੱਤ ਹਜ਼ਾਰ ਤੋਂ ਵੱਧ ਦਸਤਖਤ ਨੇ। ਭਾਰਤ ਸਰਕਾਰ ਵੱਲੋਂ ਕੰਪਨੀ ਉੱਪਰ ਅਗਲੇ ਵਰ੍ਹਿਆਂ ਦੇ ਪ੍ਰੋਜੈਕਟਾਂ 'ਚ ਹਿੱਸਾ ਲੈਣ ਤੋਂ ਪਾਬੰਦੀ ਲਗਾਈ ਗਈ ਹੈ ਤੇ ਚੱਲ ਰਹੇ ਇਕਰਾਰਨਾਮੇ ਕਾਰਜਸ਼ੀਲ ਰਹਿਣਗੇ। B L S ਦਾ ਕਹਿਣਾ ਹੈ ਕਿ ਵਿਦੇਸ਼ਾਂ 'ਚ ਭਾਰਤੀਆਂ ਲਈ ਵੀਜ਼ਾ, ਪਾਸਪੋਰਟ ਤੇ ਬਾਇਓਮੈਟ੍ਰਿਕ ਸੇਵਾਵਾਂ ਫਿਲਹਾਲ ਆਮ ਵਾਂਗ ਬਿਨਾਂ ਕਿਸੇ ਰੁਕਾਵਟ ਦੇ ਜਾਰੀ ਰਹਿਣਗੀਆਂ। ਭਾਰਤੀ ਵਿਦੇਸ਼ ਮੰਤਰਾਲੇ ਦਾ ਆਦੇਸ਼ ਸਿਰਫ ਭਵਿੱਖ ਦੇ ਟੈਂਡਰਾਂ ਤੇ ਲਾਗੂ ਹੁੰਦਾ ਹੈ ਤੇ ਮੌਜੂਦਾ ਸਮਝੌਤਿਆਂ ਨੂੰ ਪ੍ਰਭਾਵਿਤ ਨਹੀਂ ਕਰੇਗਾ। ਵੱਖ-ਵੱਖ ਭਾਰਤੀ ਮੀਡੀਆ ਅਦਾਰਿਆਂ ਨਾਲ ਗੱਲਬਾਤ ਦੌਰਾਨ ਕੰਪਨੀ ਨੇ ਕਿਹਾ ਕਿ ਉਹ ਮੰਤਰਾਲੇ ਦੇ ਆਦੇਸ਼ ਦੀ ਸਮੀਖਿਆ ਕਰ ਰਹੇ ਨੇ। ਭਾਰਤ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ B L S ਦੇ ਸ਼ੇਅਰਾਂ 'ਚ ਗਿਰਾਵਟ ਦਰਜ ਕੀਤੀ ਗਈ ਹੈ। ਮੀਡੀਆ ਰਿਪੋਰਟਸ ਮੁਤਾਬਕ B L S ਦੇ ਸ਼ੇਅਰ ਅਠਾਰਾਂ ਫੀਸਦ ਤੱਕ ਘਟੇ ਨੇ। ਉਧਰ ਕੰਪਨੀ ਦਾ ਦਾਅਵਾ ਹੈ ਕਿ ਇਸ ਫੈਸਲੇ ਨਾਲ ਕੰਪਨੀ ਨੂੰ ਫਿਲਹਾਲ ਕੋਈ ਵੱਡਾ ਵਿੱਤੀ ਨੁਕਸਾਨ ਨਹੀਂ ਹੋਇਆ। ਕੰਪਨੀ ਮੁਤਾਬਕ ਉਹ ਸੱਤਰ ਤੋਂ ਵੱਧ ਦੇਸ਼ਾਂ 'ਚ ਚਾਲੀ ਤੋਂ ਵੱਧ ਸਰਕਾਰਾਂ ਨਾਲ ਕੰਮ ਕਰਦੀ ਹੈ। ਭਾਰਤ ਸਰਕਾਰ ਦੇ ਇਸ ਫੈਸਲੇ ਉੱਪਰ ਬਹੁਤ ਸਾਰੇ ਬਿਨੈਕਾਰਾਂ ਵੱਲੋਂ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਉੱਪਰ ਬਹੁਤ ਸਾਰੇ ਬਿਨੈਕਾਰ ਇਸ ਫੈਸਲੇ ਨੂੰ ਦੇਰੀ ਨਾਲ ਆਇਆ ਹੋਇਆ ਇੱਕ ਸਹੀ ਕਦਮ ਕਰਾਰ ਦੇ ਰਹੇ ਨੇ। ਇਸ ਵਿਚਾਲੇ ਖਬਰ ਸਾਹਮਣੇ ਆਈ ਹੈ ਕਿ ਭਾਰਤੀ ਵਿਦੇਸ਼ ਮੰਤਰਾਲੇ ਨੇ B L S ਨੂੰ ਚੀਨ 'ਚ ਸੇਵਾਵਾਂ ਦੇਣ ਲਈ ਤਿੰਨ ਸਾਲ ਦੀ ਮਨਜ਼ੂਰੀ ਦਿੱਤੀ ਹੈ। B L S ਵੱਲੋਂ ਬੀਜਿੰਗ, ਸ਼ੰਘਾਈ ਤੇ ਗੁਆਂਗਝੋਊ 'ਚ ਭਾਰਤੀ ਵੀਜ਼ਾ ਐਪਲੀਕੇਸ਼ਨ ਸੈਂਟਰ ਖੋਲ੍ਹੇ ਜਾਣਗੇ। Canada ਪੋਸਟ ਨੇ ਦੀਵਾਲੀ ਮਨਾਉਣ ਲਈ ਇੱਕ ਨਵਾਂ ਡਾਕ ਟਿਕਟ ਜਾਰੀ ਕੀਤਾ ਹੈ। ਸਰਕਾਰੀ ਕਾਰਪੋਰੇਸ਼ਨ ਵੱਲੋਂ ਇਹ ਸਾਲਾਨਾ ਪਰੰਪਰਾ ਦੋ ਹਜ਼ਾਰ ਸਤਾਰਾਂ ਤੋਂ ਚੱਲਦੀ ਆ ਰਹੀ ਹੈ। ਇਸ ਦੌਰਾਨ ਭਾਰਤੀ ਕੈਨੇਡੀਅਨਜ਼ ਲਈ ਰੌਸ਼ਨੀ ਦੇ ਤਿਉਹਾਰ ਤੋਂ ਪਹਿਲਾਂ ਜਸ਼ਨ ਮਨਾਉਣ ਦਾ ਇੱਕ ਹੋਰ ਕਾਰਨ ਸੀ, ਕਿਉਂਕਿ ਗ੍ਰੇਟਰ ਟੋਰਾਂਟੋ ਏਰੀਆ 'ਚ ਪਟਾਕਿਆਂ ਤੇ ਪ੍ਰਸਤਾਵਿਤ ਪਾਬੰਦੀ ਨੂੰ ਇੱਕ ਸਿਟੀ ਕੌਂਸਲ ਦੁਆਰਾ ਪਲਟ ਦਿੱਤਾ ਗਿਆ ਸੀ। ਹਾਲਾਂਕਿ ਕੁਝ ਪਾਬੰਦੀਆਂ ਲਗਾਈਆਂ ਗਈਆਂ ਨੇ। Canada ਪੋਸਟ ਦੋ ਹਜ਼ਾਰ ਸਤਾਰਾਂ ਤੋਂ ਦੀਵਾਲੀ ਦੇ ਡਾਕ ਟਿਕਟ ਜਾਰੀ ਕਰ ਰਿਹਾ ਹੈ। ਟੋਰਾਂਟੋ 'ਚ ਜਾਰੀ ਕੀਤਾ ਗਿਆ ਨਵੀਨਤਮ ਡਾਕ ਟਿਕਟ ਅੰਡਰਲਾਈਨ ਸਟੂਡੀਓ ਦੀ ਰਿਤੂ ਕਨਾਲ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ ਤੇ ਇਸ ਵਿੱਚ ਰੰਗੋਲੀ ਪੈਟਰਨ ਦੀ ਇੱਕ ਤਸਵੀਰ ਹੈ ਤੇ ਇਸ ਵਿੱਚ ਹਿੰਦੀ ਅਤੇ ਅੰਗਰੇਜ਼ੀ 'ਚ ਦੀਵਾਲੀ ਸ਼ਬਦ ਸ਼ਾਮਲ ਹੈ। Canada ਪੋਸਟ ਨੇ ਇੱਕ ਬਿਆਨ ਦੇ ਵਿੱਚ ਕਿਹਾ, ਇਹ ਡਾਕ ਟਿਕਟ ਛੇ ਟਿਕਟਾਂ ਦੇ ਇੱਕ ਕਿਤਾਬਚੇ ਅਤੇ ਇੱਕ ਅਧਿਕਾਰਤ ਪਹਿਲੇ ਦਿਨ ਦੇ ਕਵਰ ਦੇ ਰੂਪ 'ਚ ਉਪਲਬਧ ਹੈ। ਇਸ ਵਿੱਚ ਕਿਹਾ ਗਿਆ ਕਿ ਰੰਗੋਲੀ ਨੂੰ ਅਕਸਰ ਅਨਾਜ, ਫੁੱਲਾਂ ਦੀਆਂ ਪੱਤੀਆਂ, ਰੰਗੀਨ ਰੇਤ ਜਾਂ ਚੌਲਾਂ ਨਾਲ ਬਣਾਇਆ ਜਾਂਦਾ ਹੈ। ਇਸ ਨਾਲ ਦੀਵਾਲੀ ਮੌਕੇ ਬੈਠਕਾਂ, ਵਿਹੜਿਆਂ ਅਤੇ ਪ੍ਰਵੇਸ਼ ਦੁਆਰਾਂ ਨੂੰ ਸਜਾਇਆ ਜਾਂਦਾ ਹੈ। ਦੀਵਾਲੀ ਮਗਰੋਂ ਇਸ ਨੂੰ ਆਸਾਨੀ ਨਾਲ ਸਾਫ਼ ਕੀਤਾ ਜਾ ਸਕਦਾ ਹੈ। ਇਸ ਦੌਰਾਨ ਜੀ ਟੀ ਏ ਸ਼ਹਿਰ ਮਿਸੀਸਾਗਾ ਦੀ ਕੌਂਸਲ ਨੇ ਪਟਾਕਿਆਂ ਤੇ ਪ੍ਰਸਤਾਵਿਤ ਪਾਬੰਦੀ ਤੋਂ ਪਿੱਛੇ ਹਟਣ ਦਾ ਫੈਸਲਾ ਕੀਤਾ।
ਸਥਾਨਕ ਆਊਟਲੈਟ ਇਨਸੌਗਾ ਦੇ ਅਨੁਸਾਰ ਪਾਬੰਦੀਆਂ 'ਚ ਛੋਟ ਲਈ ਨਿਰਧਾਰਤ ਘੰਟੇ ਸ਼ਾਮਲ ਨੇ, ਜਿਨ੍ਹਾਂ ਦੌਰਾਨ ਦੀਵਾਲੀ ਤੋਂ ਇਲਾਵਾ ਨਵੇਂ ਸਾਲ, ਵਿਕਟੋਰੀਆ ਡੇ, ਚੰਦਰਮਾ ਦਾ ਨਵਾਂ ਸਾਲ ਅਤੇ Canada ਡੇ ਨੂੰ ਬਿਨਾਂ ਕਿਸੇ ਪਰਮਿਟ ਦੇ ਨਿੱਜੀ ਜਾਇਦਾਦਾਂ ਤੇ ਪਟਾਕੇ ਵਰਤੇ ਜਾ ਸਕਦੇ ਨੇ। ਕੌਂਸਲ ਦਾ ਫੈਸਲਾ ਸਰਬਸੰਮਤੀ ਨਾਲ ਹੋਇਆ। Canadian National Council of Hindus ਨੇ ਸਿਟੀ ਕੌਂਸਲ ਦਾ ਧੰਨਵਾਦ ਪ੍ਰਗਟਾਇਆ ਹੈ। ਓਨਟਾਰੀਓ ਦੇ ਨਿਊ ਮਾਰਕੀਟ ਵਿਖੇ ਇੱਕ ਜਿਊਲਰੀ ਸਟੋਰ ਲੁੱਟਣ ਵਾਲੇ ਚਾਰ ਸ਼ੱਕੀਆਂ ਨੂੰ ਹਾਈਵੇ ਚਾਰ ਸੌ ਚਾਰ ਤੇ ਵਾਪਰੇ ਹਾਦਸੇ ਮਗਰੋਂ ਗ੍ਰਿਫਤਾਰ ਕਰ ਲਿਆ ਗਿਆ। ਇੱਕ ਹੋਰ ਮਾਮਲੇ 'ਚ ਮਿਲਟਨ ਦੇ ਇੱਕ ਸ਼ਖਸ ਕੋਲੋਂ ਤਿੰਨ ਲੱਖ ਡਾਲਰ ਤੋਂ ਵੱਧ ਮੁੱਲ ਵਾਲੀਆਂ ਚੋਰੀਸ਼ੁਦਾ ਪਰਫਿਊਮ ਦੀਆਂ ਸ਼ੀਸ਼ੀਆਂ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਸੇ ਦੌਰਾਨ ਵਿਟਬੀ ਵਿਖੇ ਉਨਤਾਲੀ ਸਾਲ ਦੇ ਰਵੀ ਤ੍ਰਿਬੇਣੀ ਨੂੰ ਸੈਕਸ਼ੂਅਲ ਅਸੌਲਟ ਦੇ ਮਾਮਲਿਆਂ 'ਚ ਗ੍ਰਿਫਤਾਰ ਕੀਤੇ ਜਾਣ ਦੀ ਰਿਪੋਰਟ ਹੈ। ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਅਪਰ Canada ਮਾਲ 'ਚ ਜਿਊਲਰੀ ਸਟੋਰ ਤੇ ਡਾਕਾ ਪੈਣ ਦੀ ਇਤਲਾਹ ਮਿਲੀ। ਪੁਲਿਸ ਮੁਤਾਬਕ ਪੰਜ ਸ਼ੱਕੀ ਜਿਊਲਰੀ ਸਟੋਰ 'ਚ ਦਾਖਲ ਹੋਏ ਅਤੇ ਕੀਮਤੀ ਗਹਿਣੇ ਲੈ ਕੇ ਫਰਾਰ ਹੋ ਗਏ। ਡਾਕੇ ਦੌਰਾਨ ਦੋ ਜਣਿਆਂ ਉੱਤੇ ਪੇਪਰ ਸਪਰੇਅ ਵੀ ਕੀਤਾ ਗਿਆ। ਪੁਲਿਸ ਨੇ ਸ਼ੱਕੀਆਂ ਦੀ ਗੱਡੀ ਦਾ ਪਿੱਛਾ ਸ਼ੁਰੂ ਕੀਤਾ ਤੇ ਸਟੀਲਜ਼ ਐਵਨਿਊ ਈਸਟ ਨੇੜੇ ਹਾਈਵੇ ਚਾਰ ਸੌ ਚਾਰ ਤੇ ਤਿੰਨ ਗੱਡੀਆਂ ਦੀ ਟੱਕਰ ਹੋ ਗਈ। ਇਸ ਦੌਰਾਨ ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੇ ਚਾਰ ਸ਼ੱਕੀਆਂ ਨੂੰ ਹਿਰਾਸਤ 'ਚ ਲੈ ਲਿਆ, ਜਦਕਿ ਪੰਜਵਾਂ ਹੁਣ ਤੱਕ ਫਰਾਰ ਹੈ। ਉਧਰ ਟੋਰਾਂਟੋ ਪੁਲਿਸ ਨੇ ਦੱਸਿਆ ਕਿ ਮਿਲਟਨ ਦੇ ਇੱਕ ਘਰ 'ਚ ਛਾਪੇ ਦੌਰਾਨ ਚੋਰੀਸ਼ੁਦਾ ਪਰਫਿਊਮ ਦੀਆਂ ਅਠਾਰਾਂ ਸੌ ਅੱਸੀ ਸ਼ੀਸ਼ੀਆਂ ਜ਼ਬਤ ਕੀਤੀਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਨ ਕੀਮਤ ਤਿੰਨ ਲੱਖ ਉੱਨੀ ਹਜ਼ਾਰ ਡਾਲਰ ਬਣਦੀ ਹੈ। ਘਰ 'ਚ ਮੌਜੂਦ ਤੇਈ ਸਾਲ ਦੇ ਇਸਮ ਅਹਿਮਦ ਨੂੰ ਗ੍ਰਿਫਤਾਰ ਕਰਦਿਆਂ ਅਪਰਾਧ ਰਾਹੀਂ ਹਾਸਲ ਪੰਜ ਹਜ਼ਾਰ ਡਾਲਰ ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਦੂਜੇ ਪਾਸੇ ਡਰਹਮ ਰੀਜਨਲ ਪੁਲਿਸ ਨੇ ਦੱਸਿਆ ਕਿ ਵਿਟਬੀ ਦੇ ਰਵੀ ਤ੍ਰਿਬੇਣੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਔਰਤਾਂ ਨੂੰ ਗੱਡੀ 'ਚ ਬਿਠਾ ਕੇ ਮੰਜ਼ਿਲ ਤੇ ਛੱਡਣ ਦੇ ਬਹਾਨੇ ਸੈਕਸ਼ੂਅਲ ਅਸੌਲਟ ਨੂੰ ਅੰਜਾਮ ਦਿੰਦਾ ਸੀ। ਪਹਿਲੀ ਵਾਰਦਾਤ ਸਤਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਰਾਤ ਤਕਰੀਬਨ ਸਵਾ ਗਿਆਰਾਂ ਵਜੇ ਵਾਪਰੀ, ਜਦੋਂ ਪੁਲਿਸ ਨੂੰ ਵੈਂਟਵਰਥ ਸਟਰੀਟ ਅਤੇ ਥਿਕਸਨ ਰੋਡ ਸਾਊਥ ਇਲਾਕੇ 'ਚ ਸੱਦਿਆ ਗਿਆ। ਪੀੜਿਤ ਔਰਤ ਨੇ ਜਾਂਚਕਰਤਾਵਾਂ ਨੂੰ ਦੱਸਿਆ ਕਿ ਉਹ ਔਸ਼ਵਾ ਦੇ ਕਿਊਬਿਕ ਸਟਰੀਟ ਇਲਾਕੇ 'ਚ ਸੀ, ਜਦੋਂ ਇੱਕ ਸ਼ਖਸ ਆਇਆ ਤੇ ਆਪਣੀ ਗੱਡੀ 'ਚ ਰਾਈਡ ਦੀ ਪੇਸ਼ਕਸ਼ ਕੀਤੀ। ਸ਼ੱਕੀ ਉਸ ਪੀੜਤ ਨੂੰ ਵਿਟਬੀ ਦੇ ਇੰਡਸਟਰੀਅਲ ਏਰੀਆ 'ਚ ਲੈ ਗਿਆ, ਜਿੱਥੇ ਉਸ ਨਾਲ ਜ਼ਬਰ ਜਨਾਹ ਕੀਤਾ। ਬਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਵੇਰੇ ਤਕਰੀਬਨ ਚਾਰ ਵਜੇ ਵਿਕਟੋਰੀਆ ਸਟਰੀਟ ਈਸਟ ਅਤੇ ਥਿਕਸਨ ਰੋਡ ਸਾਊਥ ਇਲਾਕੇ 'ਚ ਸੈਕਸ਼ੂਅਲ ਅਸੌਲਟ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ। ਪੁਲਿਸ ਨੇ ਦੱਸਿਆ ਕਿ ਪੀੜਤ ਔਰਤ ਔਸ਼ਵਾ ਦੇ ਸਿਮਕੋ ਸਟਰੀਟ ਸਾਊਥ ਦੇ ਅਤੇ ਹਾਲ ਸਟਰੀਟ ਇਲਾਕੇ 'ਚ ਸੀ, ਜਦੋਂ ਉਸ ਨੂੰ ਰਾਈਡ ਦੀ ਪੇਸ਼ਕਸ਼ ਕੀਤੀ ਗਈ। ਦੋਹਾਂ ਮਾਮਲਿਆਂ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਪੁਲਿਸ ਨੇ ਪਹਿਲੀ ਵਾਰਦਾਤ ਤੋਂ ਸਵਾ ਸਾਲ ਬਾਅਦ ਸ਼ੱਕੀ ਦੀ ਪਛਾਣ ਸਕਾਰਬਰੋ ਦੇ ਰਵੀ ਤ੍ਰਿਬੇਣੀ ਵਜੋਂ ਕੀਤੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਰਵੀ ਵਿਰੁੱਧ ਸੈਕਸ਼ੂਅਲ ਅਸੌਲਟ ਦੇ ਦੋ ਦੋਸ਼ ਆਇਦ ਕੀਤੇ ਗਏ ਨੇ ਤੇ ਪੁਲਿਸ ਦਾ ਮੰਨਣਾ ਹੈ ਕਿ ਪੀੜਤਾਂ ਦੀ ਗਿਣਤੀ ਜ਼ਿਆਦਾ ਹੋ ਸਕਦੀ ਹੈ। ਸ਼ੱਕੀ ਦੀ ਤਸਵੀਰ ਜਾਰੀ ਕਰਦਿਆਂ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇ ਕਿਸੇ ਕੋਲ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਇੱਕ ਅੱਠ ਅੱਠ ਪੰਜ ਅੱਠ ਸੱਤ ਨੌਂ ਇੱਕ ਪੰਜ ਦੋ ਜ਼ੀਰੋ ਐਕਸਟੈਂਸ਼ਨ ਪੰਜ ਛੇ ਸੱਤ ਛੇ ਤੇ ਕਾਲ ਕੀਤੀ ਜਾਵੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਰੀ 'ਚ Kapil Sharma ਦੇ ਕੈਫੇ ਤੇ ਤੀਜੀ ਵਾਰ ਚੱਲੀਆਂ ਗੋਲੀਆਂ, ਗੋਲਡੀ ਢਿੱਲੋਂ ਤੇ ਕੁਲਵੀਰ ਸਿੱਧੂ ਨੇ ਲਈ ਗੋਲੀਬਾਰੀ ਦੀ ਜ਼ਿੰਮੇਵਾਰੀ। ਨਵੇਂ ਐਕਸਪ੍ਰੈਸ ਐਂਟਰੀ ਡਰਾਅ 'ਚ ਹਜ਼ਾਰਾਂ ਹੈਲਥ ਕੇਅਰ ਪੇਸ਼ੇਵਰਾਂ ਨੂੰ ਸੱਦਾ। ਹੈਲਥ ਕੇਅਰ ਡਰਾਅ ਇਸ ਅਕਤੂਬਰ 'ਚ ਚੌਥਾ ਐਕਸਪ੍ਰੈਸ ਐਂਟਰੀ ਡਰਾਅ। Canada ਨੇ ਰੋਕਿਆ ਦੋ ਦਸ਼ਮਲਵ ਪੰਜ ਪੰਜ ਲੱਖ ਵਿਦੇਸ਼ੀ ਨਾਗਰਿਕਾਂ ਦਾ ਦਾਖਲਾ, ਸਟੱਡੀ ਤੇ ਵਰਕ ਪਰਮਿਟ ਅਰਜ਼ੀਆਂ ਤੇ ਚੱਲ ਰਹੀ ਹੈ ਕੈਂਚੀ। ਕੈਨੇਡੀਅਨ ਤੇ ਅਮਰੀਕੀ ਅਧਿਕਾਰੀਆਂ ਵਿਚਾਲੇ ਗੱਲਬਾਤ ਜਾਰੀ, ਕੁਝ ਖਾਸ ਆਰਥਿਕ ਸੈਕਟਰਾਂ ਤੇ ਸਮਝੌਤੇ ਦੀ Canada ਸਰਕਾਰ ਨੂੰ ਆਸ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.